ਬੀਤੇ ਦਿਨੀ ਜ਼ਿਲ੍ਹਾ ਬਰਨਾਲਾ ਦੇ ਪਿੰਡ ਸਹਿਣਾ ਦੇ ਵਿੱਚ ਸੁਖਵਿੰਦਰ ਕਲਕੱਤਾ ਦਾ ਕਤਲ ਹੋ ਜਾਂਦਾ, ਇੱਕ ਨੌਜਵਾਨ ਗੋਲੀਆਂ ਮਾਰ ਕੇ ਫਰਾਰ ਹੋ ਜਾਂਦਾ ਤੇ ਉਸ ਕਤਲ ਤੋਂ ਬਾਅਦ ਪਿੰਡ ਦੇ ਲੋਕ ਧਰਨਾ ਵੀ ਲਗਾ ਲੈਂਦੇ ਨੇ ਤੇ ਇਸ ਕਤਲ ਨੂੰ ਲੈ ਕੇ ਹੁਣ ਸਿਆਸੀ ਰੰਗਤ ਵੀ ਦੇਖਣ ਨੂੰ ਮਿਲ ਰਹੀ ਆ। ਤਾਂ ਸਿਆਸਤ ਵੀ ਗਰਮਾ ਰਹੀ ਆ, ਕਿਉਂਕਿ ਆਮ ਆਦਮੀ ਪਾਰਟੀ ਦੇ ਹਲਕਾ ਭਦੌੜ ਤੋਂ ਐਮਐਲਏ ਲਾਭ ਸਿੰਘ ਉਗੋਕੇ ਦੇ ਉੱਤੇ ਵੱਡੇ ਸਵਾਲੀਆ ਨਿਸ਼ਾਨ ਖੜੇ ਕੀਤੇ ਜਾ ਰਹੇ ਸੀ। ਤਾਂ ਅੱਜ ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਕੁਝ ਅਜਿਹੇ ਵੱਡੇ ਖੁਲਾਸੇ ਕਰ ਦਿੱਤੇ, ਜਿਸ ਤੋਂ ਬਾਅਦ ਕਾਂਗਰਸ ਨੂੰ ਸਵਾਲਾਂ ਦੇ ਘੇਰੇ ਦੇ ਵਿੱਚ ਲਿਆਂਦਾ। ਜੋ ਮੁਲਜ਼ਮ ਦੱਸੇ ਜਾ ਰਹੇ ਨੇ ਕਿ ਉਹ ਰਾਜਾ ਵੜਿੰਗ ਦੇ ਨਜ਼ਦੀਕੀ ਦੱਸੇ ਜਾ ਰਹੇ ਨੇ, ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਇਹ ਗੱਲ ਕਹੀ ਗਈ ਆ। ਤਾਂ ਕਿਹੜੇ ਵੱਡੇ ਖੁਲਾਸੇ ਕੀਤੇ ਨੇ, ਕਿਹੜੀਆਂ ਨਜ਼ਦੀਕੀਆਂ ਨੇ, ਮੀਡੀਆ ਦੇ ਸਾਹਮਣੇ ਫੋਟੋਆਂ ਤੱਕ ਜਨਤਕ ਕਰ ਦਿੱਤੀਆਂ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂਆਂ ਦੇ ਵੱਲੋਂ। ਪੂਰੀ ਗੱਲਬਾਤ ਉਹਨਾਂ ਦੀ ਸੁਣਾਉਂਦੇ ਆ। ਆਖਰ ਕਿਸ ਤਰੀਕੇ ਦੇ ਨਾਲ ਇਸ ਮਾਮਲੇ ਦੇ ਉੱਤੇ ਸਿਆਸਤ ਹੋ ਰਹੀ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੁਸੀਂ ਕਮੈਂਟ ਕਰਕੇ ਰਾਏ ਦਿਓ ਕਿ ਅਜਿਹੇ ਮਾਮਲੇ ਦੇ ਉੱਤੇ ਸਿਆਸਤ ਕਰਨੀ ਬਣਦੀ ਹੈ ਜਾਂ ਨਹੀਂ। ਪੂਰੀ ਗੱਲਬਾਤ ਸੁਣਾਉਂਦੇ ਆ ਆਮ ਆਦਮੀ ਪਾਰਟੀ।
ਜਿਹੜਾ ਗੁਰਦੀਪ ਸਿੰਘ ਦੀਪੀ ਬਾਵਾ ਹੈ, ਜਿਹਦੀ ਉਮਰ ਇਕਤਾਲੀ ਤੋਂ ਬਤਾਲੀ ਸਾਲ ਹੈ ਔਰ ਉਹ ਪਿੰਡ ਸਹਿਣਾ ਦਾ ਰਹਿਣ ਵਾਲਾ ਔਰ ਉਹਦਾ ਜਿਹੜਾ ਸੁਖਵਿੰਦਰ ਸਿੰਘ ਕਲਕੱਤਾ ਜਿਨ੍ਹਾਂ ਦਾ ਕਤਲ ਹੋਇਆ, ਉਹਨਾਂ ਦੀ ਬਹੁਤ ਨੇੜਤਾ ਉਹਨਾਂ ਦੇ ਨਾਲ ਜਿਹੜੀ ਉਹ ਰਹੀ ਹੈ ਔਰ ਇੱਕੋ ਪਿੰਡ ਦੇ ਦੋਨੋਂ ਵਾਸੀ ਸੀ, ਦੋਨੋਂ ਇਕੱਠੇ ਰਹਿੰਦੇ ਸੀ। ਜਿਵੇਂ ਨੀਲ ਜੀ ਨੇ ਤੁਹਾਨੂੰ ਉਹ ਫੋਟੋ ਵੀ ਦਿਖਾਈ ਹੈ। ਦਿਨ ਦੇ ਵਿੱਚੋਂ ਬਹੁਤੇ ਘੰਟੇ ਉਹ ਜਿਹੜੇ ਇਕੱਠੇ ਹੁੰਦੇ ਸੀਗੇ। ਸਰਪੰਚੀ ਦੀਆਂ ਚੋਣਾਂ ਦੇ ਦੌਰਾਨ ਵੀਹ ਸੌ ਅਠਾਰਾਂ ਦੇ ਵੇਲੇ ਗੁਰਦੀਪ ਸਿੰਘ ਦੀਪੀ ਬਾਵਾ ਨੇ ਆਪਣੀ ਪਤਨੀ ਨੂੰ ਜਿਹੜਾ ਸੀਗਾ ਸੁਖਵਿੰਦਰ ਸਿੰਘ ਕਲਕੱਤਾ ਦੇ ਮਦਰ ਜਿਹੜੇ ਸੀ ਉਹਨਾਂ ਦੇ ਖਿਲਾਫ ਸਰਪੰਚੀ ਚੋਣਾਂ ਦੇ ਵਿੱਚ ਉਤਾਰਿਆ ਔਰ ਗੁਰਦੀਪ ਸਿੰਘ ਦੀਪੀ ਬਾਵਾ ਦੀ ਪਤਨੀ ਜਿਹੜੀ ਸੀ ਉਹ ਸਰਪੰਚੀ ਦੀਆਂ ਚੋਣਾਂ ਹਾਰ ਗਈ, ਜਿਹੜੀ ਕਿ ਇਹਨਾਂ ਦੀ ਰੰਜਿਸ਼ ਉੱਥੋਂ ਸਟਾਰਟ ਹੁੰਦੀ ਹੈ, ਆਪਸ ਦੇ ਵਿੱਚ ਦੁਸ਼ਮਣੀ ਸ਼ੁਰੂ ਹੁੰਦੀ ਹੈ। ਔਰ ਇਸ ਪਿੰਡ ਦੇ ਵਿੱਚ ਸਹਿਣਾ ਦਾ ਮੌਜੂਦਾ ਜਿਹੜਾ ਪੰਚਾਇਤ ਘਰ ਹੈ ਬਣਿਆ ਹੋਇਆ, ਉਹ ਦੀਪੀ ਬਾਵਾ ਦੇ ਰਿਸ਼ਤੇਦਾਰਾਂ ਨੇ ਜਿਹੜਾ ਉਹ ਦੱਬਿਆ ਹੋਇਆ ਸੀਗਾ। ਉਹਨੂੰ ਛੁਡਵਾ ਕੇ ਜਿਹੜੇ ਸੁਖਵਿੰਦਰ ਸਿੰਘ ਕਲਕੱਤਾ ਨੇ ਉਹਨਾਂ ਨੇ ਛੁਡਵਾ ਕੇ ਉਸ ਜਗ੍ਹਾ ਦੇ ਉੱਤੇ ਪੰਚਾਇਤ ਘਰ ਬਣਾਇਆ, ਜਿਹਦੇ ਕਰਕੇ ਇਹਨਾਂ ਦੀ ਰੰਜਿਸ਼ ਜਿਹੜੀ ਸੀ ਉਹ ਵੱਧ ਗਈ। ਸਰਪੰਚੀ ਦੇ ਵੇਲੇ ਸੁਖਵਿੰਦਰ ਸਿੰਘ ਕਲਕੱਤਾ ਨੇ ਪਿੰਡ ਦੇ ਜਿਹੜੇ ਸਰਕਾਰੀ ਦਰਖਤ ਸੀਗੇ ਉਹ ਵਢਵਾ ਦਿੱਤੇ। ਗੁਰਦੀਪ ਸਿੰਘ ਦੀਪੀ ਬਾਵਾ ਜਿਹੜਾ ਜਿਹਨੇ ਕਤਲ ਕੀਤਾ, ਉਹ ਪੰਜਾਬ ਉਹਨੇ ਇਹਦੇ ਜਿਹੜੀ ਸੀਗੀ ਵਿਰੋਧਤਾ ਕੀਤੀ ਔਰ ਜਿਹੜੇ ਕਾਂਗਰਸ ਦੀ ਹਾਈ ਕਮਾਂਡ ਤੱਕ ਇਹਦੀ ਸ਼ਿਕਾਇਤ ਜਿਹੜੀ ਸੀ ਕੀਤੀ, ਜਿੱਥੋਂ ਇਹਨਾਂ ਦੀ ਆਪਸੀ ਰੰਜਿਸ਼ ਜਿਹੜੀ ਸੀ ਉਹ ਵਧਦੀ ਗਈ। ਔਰ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਦੋਂ ਇੱਕ ਵਾਰੀ ਪਹਿਲਾਂ ਵੀ ਉਹਨਾਂ ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਦੀਪੀ ਬਾਵਾ ਦੇ ਬੰਦਿਆਂ ਦੇ ਵੱਲੋਂ। ਤਾਂ ਉਸ ਮਾਮਲੇ ਦੇ ਵਿੱਚ ਜਦੋਂ ਜਿਹੜੀ ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ ਸੀ, ਉਹ ਵੀ ਦੀਪੀ ਬਾਵਾ ਦੇ ਬੰਦੇ ਹੀ ਨਿਕਲੇ ਸੀਗੇ। ਪੰਚੀ ਸਰਪੰਚੀ ਦੀਆਂ ਚੋਣਾਂ ਦੇ ਵਿੱਚ ਹਾਰਨ ਵਾਲੇ ਕਿੰਨੇ ਖਤਰਨਾਕ ਹੋ ਸਕਦੇ ਆ, ਇਹ ਸਾਡੀ ਪਾਰਟੀ ਵਾਲੇ ਵੀ ਕੱਕੜਵਾਲ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਭੁਗਤ ਕੇ ਹਟੇ ਆ, ਜਿੱਥੇ ਔਰਤ ਪੰਚ ਸਨ, ਆਮ ਆਦਮੀ ਪਾਰਟੀ ਦੇ ਪੰਚ ਜਿੱਤ ਗਏ, ਕਾਂਗਰਸ ਦਾ ਜਿਹੜਾ ਵਿਅਕਤੀ ਸੀ ਉਹਦੀ ਜਿਹੜੀ ਵਾਈਫ ਸੀ ਉਹ ਚੋਣ ਹਾਰ ਗਈ ਤੇ ਉਹਨੇ ਇਸੇ ਰੰਜਿਸ਼ ਦੇ ਵਿੱਚ ਕੱਕੜਵਾਲ ਦੇ ਜਿਹੜੇ ਪੰਚ ਸਨ ਉਹਨਾਂ ਦੇ ਪਤੀ ਦਾ ਕਤਲ ਜਿਹੜਾ ਕਰ ਦਿੱਤਾ। ਥੋੜੇ ਹਫ਼ਤੇ ਪਹਿਲਾਂ ਦੀ ਜਿਹੜੀ ਇਹ ਗੱਲ ਆ, ਧੂਰੀ ਦੇ ਵਿੱਚ ਇਹ ਪੈਂਦਾ ਕੱਕੜਵਾਲ। ਉਸ ਜਗ੍ਹਾ ਦੇ ਉੱਤੇ ਚੰਨੀ ਜੀ ਜਾਂ ਕਾਂਗਰਸ ਦਾ ਕੋਈ ਆਗੂ ਨਹੀਂ ਪਹੁੰਚਿਆ ਇਹੋ ਜਿਹੀ ਕੋਈ ਪ੍ਰੈਸ ਕਾਨਫਰੰਸ ਕਰਨ ਦੇ ਵਾਸਤੇ। ਮੈਂ ਨਿੱਜੀ ਤੌਰ ਦੇ ਉੱਤੇ ਉੱਥੇ ਸ਼ਾਮਲ ਰਿਹਾ ਜਦੋਂ ਤੱਕ ਉਹਨਾਂ ਦਾ ਪੋਸਟਮਾਰਟਮ ਨਹੀਂ ਹੋ ਗਿਆ, ਉਹਨਾਂ ਦਾ ਅੰਤਮ ਸੰਸਕਾਰ ਨਹੀਂ ਹੋ ਗਿਆ। ਅਸੀਂ ਉਸ ਦਿਨ ਕਿਸੇ ਜਗ੍ਹਾ ਦੇ ਉੱਤੇ ਕੋਈ ਪ੍ਰੈਸ ਕਾਨਫਰੰਸ ਕਰਕੇ ਇਸ ਤਰ੍ਹਾਂ ਦੀ ਗੱਲ ਨਹੀਂ ਬਣਾਈ। ਕਿਉਂ? ਕਿਉਂਕਿ ਕਤਲ ਜਿਹੜਾ ਉਹ ਕਤਲ ਹੈ। ਅਸੀਂ ਉਹਦੇ ਉੱਤੇ ਕਿਸੇ ਕਿਸਮ ਦੀ ਰਾਜਨੀਤੀ ਨਹੀਂ ਸੀ ਕਰਨੀ ਚਾਹੁੰਦੇ, ਜਿਹੋ ਜਿਹੀ ਰਾਜਨੀਤੀ ਚੰਨੀ ਹੋਰਾਂ ਨੇ ਜਾਂ ਪੰਜਾਬ ਕਾਂਗਰਸ ਨੇ ਕਰਨ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਜਵਾਬ ਮੰਗਦੇ ਹਾਂ ਚੰਨੀ ਜੀ ਤੋਂ ਔਰ ਕਾਂਗਰਸ ਦੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਤੋਂ ਕਿ ਉਹ ਲੋਕਾਂ ਨੂੰ ਸਪਸ਼ਟ ਕਰਨ ਕਿ ਇਹਦੇ ਦੀਪੀ ਦੇ ਨਾਲ ਉਹਨਾਂ ਦੀ ਜਿਹੜੀ ਨੇੜਤਾ ਕਿੰਨੀ ਸੀਗੀ ਔਰ ਇਸ।